ਹੈਂ?
ਉਹਨੂੰ ਦਿੱਤੀ ਸੀ, ਇਹ ਤਾਂ ਲੱਗ ਵਾਲਾ ਘੱਟ ਸੀ। ਹੋਰ ਤਾਂ
ਪਨੀਰ ਪਨੂਰ ਕਿਵੇਂ ਖਾਈ ਜਾਂਦੀ ਹੈ?
ਪਨੀਰ ਤਾਂ ਖਾਈ ਜਾਂਦੀ।
ਹਾਂ।
ਜਾਣਾ ਕੰਜਰ ਨੂੰ 7 ਦਿਨਾਂ ਤੋਂ।
7-8 ਦਿਨਾਂ ਤੋਂ?
7 ਦਿਨਾਂ ਤੋਂ ਪਿਆ ਸੀ।
ਅੱਛਾ, ਤੇ ਪਨੀਰ ਰੈਗੂਲਰ ਖਾਣੀ ਹੈ?
ਹਾਂ, ਬਸ ਦਾਲ ਚ ਪਾ ਦਿੰਦੀ ਹੈ। 5 ਦਿਨ ਹੋ ਗਏ ਲਿਆਂਦਾ ਪਨੀਰ ਮੈਂ।
ਤੇ ਉਹ ਨਹੀਂ ਦਿੱਤੀ ਤਾਕਤ ਦੀ ਦਵਾਈ?
ਨਹੀਂ, ਦਵਾਈ ਦਵੂਈ ਦਾ।
ਚਾਹ ਚੂਹ ਤਾਂ ਨਹੀਂ ਪੀਣੀ? ਕਰਕੇ ਦੇਵਾਂ ਚਾਹ ਚੂਹ?
ਨਹੀਂ, ਚਾਹ ਨੂੰ ਨਹੀਂ ਜੀ ਕਰਦਾ।
ਬੇਬੇ ਨਾਲ ਨਾ ਬੋਲਿਆ ਕਰ, ਬੇਬੇ ਤਾਂ ਤਾਕਤ ਤੂਕਤ ਪੂਰੀ ਆ। ਹੈ ਬੇਬੇ?
ਆਹੋ, ਮੈਂ ਤੇ ਤਾਕਤ ਤੁਸੀਂ ਮੈਨੂੰ ਰਲਾ ਕੇ ਦਿੰਦੇ ਆ।
ਰਲਾ ਕੇ ਦਿੰਨੀ ਵੇ ਮੰਮੀ, ਰਲਾ ਕੇ ਨਹੀਂ ਦਿੰਦੇ ਸੀ ਆਪਾਂ ਇਹਨੂੰ, ਹੈਂ?
ਹੁਣ ਭਾਲਦੀ ਹੈ ਨਾ।
ਨਹੀਂ, ਜਿਹੜਾ ਅੱਗੇ ਤੂੰ ਰਲਾ ਕੇ ਇੱਥੇ ਦਿੰਦੀ ਤਾਂ ਹੁੰਦੀ ਸੀ, ਲਾ ਕੇ ਤੇ ਦਿੱਤਾ ਨਾ।
ਤੂੰ ਬੈਠੀ ਮੂਵੀ ਬਣਾ ਲਾ।
ਹੈਂ?
ਮੂਵੀ ਬਣਾਈ ਜਾਂਦੀ ਹੈ।
ਹੋਰ ਮੈਂ ਕਿਹਾ ਉਹ ਵਧੀਆ ਲੱਗਦੀਆਂ ਹੈਗੀਆਂ ਗੱਲਾਂ ਜੀਆਂ। ਮੈਂ ਚਲ ਵਾਹਵਾ ਟਾਈਮ ਹੋ ਗਿਆ ਬਣੀ ਨੀ।
ਆਹ ਕਾਹਦਾ ਬੋਲਦਾ ਜਿਹਾ ਫਿਰਦਾ?
ਮੈਂ, ਹੈਂ, ਉਹ ਸੱਚ ਨਗਰ ਕੀਰਤਨ ਆਇਆ ਸੀ।
ਅੱਛਾ।
ਹਾਂ।
ਮੈਨੂੰ ਤਾਂ ਲੈ ਕੇ ਨਹੀਂ ਸਮਝ ਆਈ ਕੀ ਬੋਲੀ ਆ।
ਨਗਰ ਕੀਰਤਨ ਆਇਆ ਹੈਗਾ ਸੀ ਫਿਰ। ਮੈਂ ਤਾਂ ਹਾਏ rancy ਤਾਂ ਚੌਂਕ ਤਾਈਂ ਗਈ।
ਅੱਛਾ, ਰੋਡ ਤੇ ਸੀਗਾ।
rancy ਤਾਂ ਉੱਥੋਂ ਤਾਈਂ ਗਈ, ਇਹਦੇ ਨਾਲ ਪ੍ਰਿਯੰਕਾ ਨਾਲ ਨਹਾ ਤਾਂ ਲੈਤੀ ਸੀ। ਐਂ ਤਾਂ ਮੁੜ ਆਊਗੀ ਹਨਾ, ਕਿਤੇ ਉਹ ਨਾ ਹੋਵੇ ਉਹ ਗਾਂਹ ਜੀ ਤੁਰ ਜਾਣ ਨਾਲ ਹੀ।
ਕੁੜੀ ਨੂੰ ਮੋੜ ਲਿਆ।
ਹੈਂ?
ਕੁੜੀ ਨੂੰ।
ਕੁੜੀ ਨੂੰ ਕਿੱਥੋਂ ਮੋੜ ਲਿਆ? ਉਹ ਤਾਂ ਚੌਂਕ ਤੇ ਗਈ।
ਜਾਂ ਫਿਰ ਭੌਂਕਦੀ।
ਪ੍ਰਿਯੰਕਾ ਨਾਲ।
ਹੈਂ? ਭੌਂਕਦੀ ਫਿਰੇ।
ਜੁਗਲੇ ਨੂੰ ਘੱਲ।
ਕਹਿੰਦੀ ਭੌਂਕਦੀ ਫਿਰੇ ਫਿਰ।
ਮੈਂ ਭੌਂਕਦੀ ਫਿਰ, ਮੈਂ ਕਿਹਾ ਤੂੰ ਘੱਲੀ ਨਾ ਰਾਤ ਨੂੰ, ਰਾਤ ਦਾ ਵੇਲਾ ਕੀ ਹੈ?
ਹੈਂ?
ਵੇਲਾ ਕੀ ਹੈ?
ਹਾਂ, ਕੱਲੀ ਜਾ ਵੜੀ, ਆਵਦੀ ਸਹੇਲੀ ਨਾਲ ਜਾ ਵੜੀ ਬੇਬੇ।
ਕਿਹੜੀ ਸਹੇਲੀ ਹੈ?
ਪ੍ਰਿਯੰਕਾ।
ਪ੍ਰਿਯੰਕਾ ਕਿਹੜੀ?
ਇਹਦੀ ਸਹੇਲੀ ਸੀ ਗਲੀ ਵਾਲੀ, ਉਹਦੇ ਨਾਲ ਉੱਠ ਗਈ।
ਮੈਂ ਵੀ ਜਵਾਕਾਂ ਉੱਪਰ ਤੁਰੇ ਜਾਣਗੇ।
ਵਾਧੂ ਗਏ, ਇਕੱਠ ਬਹੁਤ ਸੀ। ਤੂੰ ਪਹੁੰਚੀ ਨਹੀਂ ਨਗਰ ਕੀਰਤਨ ਚ, ਹੈਂ ਬੇਬੇ?
ਮੈਂ ਕਦੋਂ ਕੁ ਜਾਂਦੀ ਹੁੰਦੀ ਹਾਂ ਅੱਗੇ।
ਤੇ ਜਾ ਵੜਿਆ ਕਰ, ਚੰਗਾ ਹੀ ਹੁੰਦਾ ਬਾਬੇ ਦਾ ਨਾਂ ਲੈਣਾ, ਮੱਥਾ ਟੇਕਣਾ।
ਮੈਂ ਤਾਂ ਆਖਿਆ ਕਿਤੇ ਉਹੀ ਬੋਲਦਾ ਵਾ, ਜੇ ਸਾਰੀ ਸੰਗਤ ਬੋਲਦੀ ਫਿਰ ਤਾਂ ਪਤਾ ਤੂੰ ਦੱਸ ਦਿੰਦੀ।
ਸਾਲ ਤੋਂ ਆਉਂਦਾ ਨਗਰ ਕੀਰਤਨ। ਨਹੀਂ, ਸਾਰੀ ਸੰਗਤ, ਮੈਂ ਤਾਂ ਆਪ ਤਾਂ ਟੰਗੀ ਬੈਠੀ ਸੀ, ਤਾਂ ਹੀ ਮੱਥਾ ਟੇਕਤਾ ਮੈਂ ਤਾਂ। ਕੋਠੇ ਤੇ ਨਮਸਕਾਰ ਕਰਤਾ, ਦਰਸ਼ਨ ਪੈ ਗਏ।
ਪਤਾ ਨਹੀਂ ਲੱਗਿਆ ਮੈਨੂੰ।
ਹੈਂ?
ਨਾ ਪਤਾ ਨਹੀਂ ਲੱਗਿਆ ਸਾਨੂੰ।
ਆਵਾਜ਼ ਦਾ, ਆਵਾਜ਼ਾਂ ਜਿਹੀਆਂ ਤਾਂ ਆਈ ਜਾਂਦੀਆਂ।
ਬਹੁਤ ਉੱਚੀ ਉੱਚੀ ਆਵਾਜ਼ਾਂ, ਬੜਾ ਇਕੱਠ ਸੀ ਪਿੱਛੇ, ਦੀਪ ਨਗਰ ਤੇ ਸਾਰਾ ਸੀ ਉੱਧਰ।
ਦੀਪ ਨਗਰ ਚੋਂ ਹੀ ਆਇਆ ਸੀ।
ਉੱਧਰ ਨਹੀਂ, ਉੱਧਰ ਤਾਂ ਪਹਿਲਾਂ ਆ ਗਿਆ ਸੀ, ਤਾਂ ਹੋਰ ਕਿਤੋਂ ਆਇਆ ਲੱਗਦਾ।
ਮੈਨੂੰ ਦੱਸ ਦਿੰਦੀ, ਮੈਂ ਦਰਸ਼ਨ ਪਾ ਲੈਂਦੀ।
ਤੂੰ ਹੁਣ ਜਾ ਵੜਾ ਪਿੱਛੇ, ਹਜੇ ਕਿਹੜਾ ਬਾਹਲੀ ਦੂਰ ਗਿਆ।
ਲੈ।
ਊਂ ਤਾਂ ਤੂੰ ਗੇੜੇ ਦਿੰਦੀ ਹੁੰਨੀ ਆ ਤੇ ਜਦੋਂ ਨਗਰ ਕੀਰਤਨ ਆ ਗਿਆ ਉਦੋਂ ਰਜਾਈਆਂ 'ਚ ਬੈਠੀ। ਟਾਈਮ ਪਤਾ ਕਿੰਨਾ? 3 ਵਜੇ ਪਏ ਆ, 3, 3:30।
ਹੈਂ?
3:30 ਹੋਏ ਪਏ ਆ। ਧੁੱਪ ਵਾਧੂ ਨਿਕਲੀ ਪਈ ਆ, ਬਾਹਰ ਬਹਿ ਜਾਓ ਕੁਰਸੀਆਂ ਤੇ, ਰੱਬ ਦਾ ਨਾਂ ਲੈ ਲਓ ਕੁਛ, ਕਿ ਨਹੀਂ?
ਰੱਬ ਦਾ ਨਾਂ ਲੈ।
ਦੋਨੇ ਪਈਆਂ ਇੱਧਰ ਸੱਸ ਨੂੰਹ।
ਬੈਠੀ ਸੀ ਮੈਂ ਤਾਂ ਮੈਂ।
ਤੂੰ ਬੈਠ ਜਾ, ਬੈਠਦੀ ਤਾਂ ਹੈ ਨਹੀਂ, ਪੈ ਤੋਂ ਬਾਹਲੇ ਆਉਂਦੇ, ਤੂੰ ਬੈਠੀ।
ਚੱਕਰ ਆਈ ਜਾਂਦੇ ਆ।
ਬੈਠੀ, ਤੂੰ ਬੈਠ ਜਾ ਪਹਿਲਾਂ, ਬੈਠ।
ਤੂੰ ਮੇਰੀ ਆਹ ਮੂਵੀ ਨਾ ਬਣਾ ਦੇ।
ਨਹੀਂ।
ਚੰਗਾ ਹੀ ਲੱਗਦਾ ਸੀ। ਐਵੇਂ ਤੂੰ ਵਿੱਚ ਪਾ ਪੂ ਦਿੰਦੀ, ਤੂੰ ਰਹਿਣ ਦੇ, ਮੈਨੂੰ ਆਪਦੇ ਬਣਾ ਕੇ
ਚੰਗਾ, ਨਹੀਂ ਬਣਾਉਂਦੀ, ਨਹੀਂ।
ਕੀ ਲੈਣੀ ਨਹੀਂ, ਮੈਂ ਦੱਸ ਦੇ।
ਹੈਂ?
ਡਾਕਟਰ ਨੂੰ ਸੱਦ ਲੈਣੀ ਆ।
ਆਹੋ, ਡਾਕਟਰ ਨੂੰ ਸੱਦ ਲੈਣੇ।
ਇਹ ਸੱਦ ਲਿਆਊਗੀ।
ਹੈਂ?
ਇਹ ਸੱਦ ਲਿਆਊਗੀ ਉਹਨਾਂ ਦੇ ਘਰੋਂ।
ਫੋਨ ਲਾਤਾ ਡਾਕਟਰ ਨੂੰ? ਹੈਂ? ਲੈ ਫਿਰ ਹੁਣ ਬੋਲਦੀ ਨਹੀਂ, ਜੇ ਹੁਣ ਪਤਾ ਲੈਣ ਆਉਣਾ ਤੇ ਚੁੱਪ ਕਰੀ ਬੈਠੀ ਐ।
ਤੂੰ ਇਹਨੂੰ ਪਾਸੇ ਕਰ।
ਲੈ ਮੇਰੇ ਪਾਸੇ ਮੈਂ ਤਾਂ ਆਪਦੀ ਵੀਡੀਓ ਦੇਖੀ ਜਾਂਦੀ ਐ।
ਤੂੰ ਵੇਖਦੀ ਨਹੀਂ, ਤੂੰ ਇੱਧਰ ਮੇਰੀ ਬਣਾਈ ਜਾਂਦੀ।
ਮੈਂ ਵੀਡੀਓ ਵੂਡੀਓ ਕੁਛ ਨਹੀਂ ਬਣਾਉਂਦੀ ਹੈਗੀ, ਮੈਂ ਤਾਂ ਆਪਦਾ ਉਹ ਕਰੀ ਜਾਂਦੀ ਆ। ਤੂੰ ਕੀ ਐਕਟਰ ਨਹੀਂ ਐ ਇਹਦੇ ਵਿੱਚ ਆਏਂਗੀ?
ਮੈਂ ਐਕਟਰ ਨਹੀਂ ਤਾਂ ਤੂੰ।
ਐਕਟਰਨੀਆਂ ਆਉਂਦੀਆਂ ਹੁੰਦੀਆਂ ਵਿੱਚ।
ਵੇਖ ਜੂਗਾ ਬਲੱਡ ਦਾ।
ਆਪਾਂ ਨੂੰ ਕੌਣ ਦੇਖਦਾ ਹੈਗਾ ਇਹਦੇ ਵਿੱਚ?
ਹਮਿੰਦਰ, ਬਲੱਡ ਨੂੰ ਆਖਦੇ ਵੀ ਉਹ ਆਖਿਆ ਉਹਨਾਂ ਨੇ।
ਬੇਬੇ ਦੰਦ ਲਾ ਲੈਂਦੀ, ਮੂੰਹ ਜਿਹਾ ਕਿਵੇਂ ਜਿਹਾ ਲੱਗੀ ਜਾਂਦਾ ਛੁਹਾਰੇ ਵਰਗਾ। ਆ ਮੈਂ ਕਰੀ ਜਾਂਦੀ ਹੈ। ਹੈਂ ਬੇਬੇ? ਚੱਲ ਉਠ ਆ ਚੱਲੀਏ ਕੀਰਤਨ ਤੇ।
ਨਾ ਭੈਣੇ।
ਕਿਉਂ? ਮੱਥਾ ਟੇਕ ਦੇ ਬਾਬੇ ਨੂੰ।
ਬਾਬੇ ਸੁੱਖ ਰੱਖ।
ਇੱਥੇ ਲੈ, ਕੋਲ ਹੀ ਬੈਠੀ ਉਹ ਨਮਸਕਾਰ ਬੁਲਾਤਾ, ਕਹਿੰਦੇ ਬਾਬਾ ਸੁੱਖ ਰੱਖੇ।
ਕਿੱਥੇ ਆ ਬਾਬਾ ਗਿਆ ਤਾਂ।
ਹਜੇ ਵੀ ਇੱਥੇ ਉਹ ਕਰੀ ਜਾਂਦੇ ਸੀ, ਲੰਗਰ ਲੱਗਿਆ ਸੀ ਬ੍ਰੈਡਾਂ ਦਾ। ਹੈਂ?
ਜਾਏ।
ਨਹੀਂ, ਜਾ ਕੇ ਨਹੀਂ ਆਈ, ਇੱਥੇ ਲੋਕ ਲੈ ਕੇ ਆਈਆਂ ਆਹ ਸਾਰੀਆਂ ਬ੍ਰੈਡ।
ਆਪਾਂ ਦਾ ਪਤਾ ਨਹੀਂ ਲੱਗਿਆ ਕਾਸ ਦਾ।
ਪਾਣੀ ਦੀ ਬਾਲਟੀ ਭਰ ਗਈ। ਵਾਸਤੇ, ਨਹਾਉਣ ਵਾਸਤੇ। ਹੋਰ ਨਹਾਉਣੇ ਆ। ਹੈਂ? ਠੰਡ ਤੈਨੂੰ ਕਿਹਨੇ ਆਖਿਆ? ਹੈ ਬੇਬੇ, ਤੈਨੂੰ ਠੰਡ ਕਿਹਨੇ ਆਖਿਆ?
ਮੈਂ ਆ ਰਹੀ ਹਾਂ ਸਾਡਾ ਰਹਿ ਤੇ ਦਿਨੇ ਨਹਾ ਲੈਂਦੀ।
ਹੈਂ?
ਦਿਨੇ ਨਹਾ ਲੈਂਦੀ।
ਤੇ ਦਿਨ ਤਾਂ ਹੈਗਾ, ਪਤਾ ਕਿੰਨਾ ਟਾਈਮ ਹੋ ਗਿਆ? 2 ਹੀ ਵੱਜੇ ਅਜੇ, 2, 2:30। ਦਿਨ ਹੀ ਹੈ।
ਮੈਂ ਤਾਂ
ਤੇਰੇ ਭਾ ਦਾ ਰਾਤ ਹੈ ਹੁਣ?
ਤੇ ਹੋਰ।
ਨਹੀਂ, ਰਾਤ ਬੇਬੇ ਦੇਣਾ, ਰਾਤ ਨਹੀਂ ਦੇਣਾ। ਉੱਠ ਖੜ, ਦੇ ਲੈ ਗੇੜੇ, ਸੈਰ ਕਰ ਲੈ, ਜੁੜ ਜਾਏਂਗੀ ਮੰਜੇ ਤੇ ਪਈ।
ਕੋਈ ਨਹੀਂ ਜੁੜਦੀ।
ਹੋਰ?
ਹੁਣ ਫਿਰ ਕੀ ਹਟੀ ਹੈ ਉਸ ਕੰਮ ਕਰਕੇ।
ਤੂੰ ਤਾਂ ਕਹਿੰਦੀ ਰਾਤ ਹੋ ਗਈ। ਹੂੰ ਹੂੰ
ਤੇ ਬਾਹਰ ਮਾੜਾ ਜਿਹਾ ਨਹੀਂ ਜਾਣ ਦਿੰਦੀ।
ਹੂੰ।
ਆ ਜਾ ਅੰਦਰ।
ਬੋਲੀ ਜਾਂਦੀ ਸੀ ਨਾ।
ਬੜਾ ਰੌਲਾ। ਆਵੇਂ ਤਾਂ ਪਤਾ ਨਹੀਂ ਬੋਲਿਆ ਹੀ ਗਿਆ, ਮੈਨੂੰ ਉਲਟੀ ਆਇਆ।
ਤੂੰ ਪਤਾ ਕਿੰਨੀ ਉੱਚੀ ਬੋਲੀ, ਇੰਨੀ ਉੱਚੀ ਆਵਾਜ਼, ਮੈਂ ਤਾਂ ਫਸਟ ਟਾਈਮ ਦੇਖਿਆ ਇੰਨੀ ਉੱਚੀ ਆਵਾਜ਼, ਦੋ ਤਿੰਨ ਘਰਾਂ ਨੂੰ ਸੁਣਿਆ ਇੰਨੀ।
ਲਾ ਹੁੰਦੀ ਆ, ਹਟਦੀ ਨਹੀਂ ਗੀ ਫੇਰ।
ਆ ਤੇਰੇ ਪਿੱਛੋਂ ਬੋਲੀ ਜਾਂਦੀ ਸੀ, ਅਸੀਂ ਤਾਂ ਬੋਲਦੇ ਹੀ ਨਹੀਂ ਸੀ, ਐਂ ਚੁੱਪ ਕਰੇ ਮਾੜਾ ਮੋਟਾ ਅੰਗੂਰਾ ਦੇ ਦਿੰਦੇ ਸੀ। ਇੰਨਾ ਬਾਹਲਾ ਜਵਾਬ ਸ਼ਵਾਬ ਦੇਵੇ ਹੀ ਨਾ, ਕਿਉਂਕਿ ਫਿਰ ਓਨਾ ਹੀ ਬੇਬੇ ਕਰੀ ਜਾਂਦੀ ਹੈ, ਹਨਾ ਬੇਬੇ? ਬੇਬੇ ਨੂੰ ਪਤਾ ਹੀ ਨਹੀਂ ਚੱਲਦਾ ਵਿਚਾਰੀ ਨੂੰ। ਹੈਂ ਬੇਬੇ, ਤੈਨੂੰ ਪਤਾ ਹੀ ਨਹੀਂ ਚੱਲਦਾ ਨਾ?
ਮੈਂ ਤਾਂ ਕੋਈ ਬੋਲਦੀ ਨਹੀਂ ਮੈਂ ਤਾਂ।
ਇਹ ਤਾਂ ਜਮਾ ਨਹੀਂ ਬੋਲਦੀ ਬੇਬੇ ਤਾਂ ਵਿਚਾਰੀ, ਚੁੱਪਚਾਪ ਬੈਠੀ ਰਹਿੰਦੀ।